ਅਮਰੀਕਾ ਭਾਜੀ ਹਰੇਕ ਬੰਦਾ ਆਪਣੇ ਚੰਗੇ ਬਿਹਤਰ ਕੱਲ੍ਹ ਵਾਸਤੇ ਬੰਦਾ ਕੋਸ਼ਿਸ਼ ਕਰਦਾ ਵੀ ਉਹੀ ਤਰੀਕਾ ਮੇਰਾ ਹੀ ਜਿੱਦਾਂ ਪਹਿਲਾਂ ਮੁੰਡਿਆਂ ਦਾ ਸਾਰਿਆਂ ਦਾ ਸੀਗਾ, ਤੇ ਉਹੀ ਸੁਪਨੇ ਲੈ ਕੇ ਮੈਂ ਗਿਆ ਸੀਗਾ ਇੱਥੋਂ ਵੀ ਚਲੋ ਆਪਣੇ ਕੋਈ ਕੱਲ੍ਹ ਨੂੰ ਸੁਧਾਰਨ ਵਾਸਤੇ। ਤਕਰੀਬਨ ਮੈਂ ਇੱਥੋਂ ਅਠਾਈ ਅਗਸਤ ਨੂੰ ਇੱਥੋਂ ਚੱਲਿਆ ਸੀਗਾ ਘਰੋਂ, ਤੇ ਤਕਰੀਬਨ ਮੈਨੂੰ ਛੇ ਕੁ ਮਹੀਨੇ ਲੱਗ ਗਏ ਰਸਤੇ ਦੇ ਵਿੱਚ। ਤੇ ਮਤਲਬ ਵੀ ਜਿਹੜਾ ਸਫ਼ਰ ਸੀ ਕਾਫੀ ਲੰਬਾ ਰਿਹਾ ਸਾਡਾ ਇਹ। ਤੇ ਉਸ ਤੋਂ ਬਾਅਦ ਸਾਨੂੰ ਇਹ ਡਿਪੋਰਟ ਕਰਨ ਦਾ ਵੀ ਸਾਨੂੰ ਪਤਾ ਵੀ ਨਹੀਂ ਲੱਗਿਆ ਵੀ ਇਹ ਸਾਨੂੰ ਡਿਪੋਰਟ ਕਰਨਗੇ ਜਾਂ ਕਿੱਦਾਂ, ਕਿਸੇ ਤਰ੍ਹਾਂ ਦਾ ਕੋਈ ਸੋਚਿਆ ਵੀ ਨਹੀਂ ਸੀ।
ਇੰਨਾ ਲੰਬਾ ਸਮਾਂ ਕਿਹੜੇ ਕਿਹੜੇ ਮੁਲਕਾਂ 'ਚ ਹੋ ਕੇ ਜਾਣਾ ਪਿਆ?
ਮੈਂ ਇੱਥੋਂ ਗੁਹਾਨਾ, ਗੁਹਾਨਾ ਤੋਂ ਬ੍ਰਾਜ਼ੀਲ, ਪੇਰੂ, ਕੋਲੰਬੀਆ ਔਰ Panama, Costa Rica, Guatemala, Nicaragua, Mexico, ਤੇ ਫਿਰ ਐਂਟਰ ਹੋਏ ਆਪਣੇ ਅਮਰੀਕਾ ਦੇ ਵਿੱਚ।
ਅਮਰੀਕਾ 'ਚ ਕਦੋਂ ਐਂਟਰ ਹੋਏ?
ਮੈਂ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮਤਲਬ ਐਂਟਰ ਹੋ ਗਿਆ ਜੀ ਉੱਥੋਂ, ਤੇ ਤਕਰੀਬਨ ਉੱਥੇ ਵੀਹ ਬਾਈ ਦਿਨ ਮੈਂ ਕੈਂਪ ਦੇ ਵਿੱਚ ਰਿਹਾ ਉੱਥੇ, ਤੇ ਤਿੰਨ ਤਰੀਕ ਨੂੰ ਸਾਨੂੰ ਉੱਥੋਂ ਡਿਪੋਰਟ ਕਰ ਦਿੱਤਾ ਗਿਆ।
ਕੈਂਪ 'ਚ ਕਿਹੋ ਜਿਹਾ ਮਾਹੌਲ ਸੀ?
ਇੱਕ ਮਾਹੌਲ ਜੇਲ੍ਹ ਵਰਗਾ ਹੁੰਦਾ, ਜੋ ਵੀ ਤੁਹਾਨੂੰ ਪਤਾ ਹੀ ਆ ਵੀ ਜੇਲ੍ਹਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੁੰਦਾ ਵਾ, ਕਿੱਦਾਂ ਦਾ ਉਹ ਕੈਦੀਆਂ ਨਾਲ ਟਰੀਟ ਕਰਦੇ ਆ, ਸਾਰਾ ਉਸੇ ਤਰ੍ਹਾਂ ਦਾ ਸੀਗਾ ਉੱਥੇ ਵੀ।
ਕਿੰਨਾ ਕਰਜ਼ਾ ਜਿਹੜਾ ਹੈ ਇਸ ਘਟਨਾ ਤੋਂ ਬਾਅਦ ਚੜਿਆ ਤੁਹਾਡੇ ਤੇ?
ਕਰਜ਼ਾ ਦੇਖ ਲਓ ਵੀ ਤੁਸੀਂ ਜਿਹੜੀ ਆਪਣੀ ਜ਼ਮੀਨ ਜਾਇਦਾਦ ਵੇਚੀ, ਉਹ ਵੀ ਇੱਕ ਕਰਜ਼ਾ ਹੀ ਸੀਗਾ ਸਾਡੇ ਤੇ। ਤਕਰੀਬਨ ਚਾਲੀ ਪੰਤਾਲੀ ਲੱਖ ਰੁਪਈਆ ਜਿਹੜਾ ਹੁਣ ਤੱਕ ਦਾ ਖਰਚਾ ਹੋ ਗਿਆ, ਉਹ ਸਾਰਾ ਕਰਜ਼ਾ ਦੇ ਰੂਪ ਦੇ ਵਿੱਚ ਹੀ ਹੈ ਇੱਕ ਉਹ। ਮਤਲਬ ਹਰੇਕ ਬੰਦੇ ਕੋਲ ਕੋਈ ਆਪਣਾ ਪਰਸਨਲੀ ਤਾਂ ਘਰ 'ਚ ਪਿਆ ਨਹੀਂ ਹੁੰਦਾ ਪੈਸਾ, ਕੋਈ ਘਰ ਗਿਰਵੀ ਜਾਂ ਕੋਈ ਆਪਣਾ ਕੋਈ ਸੇਲ ਕਰਕੇ ਜਾਂਦਾ ਕੁਛ ਨਾ ਕੁਛ। ਇੰਨੇ ਪੈਸੇ ਤਾਂ ਬੰਦਾ ਘਰ ਨਹੀਂ ਰੱਖੇ ਹੁੰਦੇ ਕਿਸੇ ਦੇ ਵੀ।
ਹੁਣ ਸੁਪਨਾ ਟੁੱਟਣ ਤੇ ਕਿਵੇਂ ਮਹਿਸੂਸ ਹੋ ਰਿਹਾ?
ਸੁਪਨਾ ਟੁੱਟਣ ਦੇ ਭਾਜੀ ਇਹੀ ਮਹਿਸੂਸ ਹੋ ਰਿਹਾ ਵੀ ਕੁਛ ਦਿਖਾਈ ਨਹੀਂ ਦੇ ਰਿਹਾ ਅੱਗੇ, ਵੀ ਕੱਲ੍ਹ ਆਪਣਾ ਹੁਣ ਆਪਣਾ ਅਗਲਾ ਜੀਵਨ ਕਿੱਦਾਂ ਸ਼ੁਰੂ ਕਰਨਾ, ਵੀ ਇਹੀ ਪਰੇਸ਼ਾਨੀ ਹੋ ਰਹੀ ਸੋਚ ਸੋਚ ਕੇ ਵੀ ਆਪਣਾ ਅਗਾਂਹ ਕੀ ਕਰਾਂਗੇ, ਵੀ ਨਾ ਹੀ ਇਹ ਕੋਈ ਛੋਟੀ ਮੋਟੀ ਜੋਬ ਕਰਕੇ ਜਾਂ ਕੋਈ ਛੋਟਾ ਮੋਟਾ ਕੰਮ ਕਰਕੇ ਇੰਨਾ ਕਰਜ਼ਾ ਲੱਥ ਹੀ ਸਕਦਾ ਉਹ। ਵੀ ਬਹੁਤ ਪਰੇਸ਼ਾਨੀ ਹੋ ਚੁੱਕੀ ਹੈ ਇਸ ਚੀਜ਼ ਦੀ।
ਅਮਰੀਕਾ ਦੇ ਹਾਲਾਤ ਕਿਵੇਂ ਰਹੇ ਉੱਥੇ?
ਅਮਰੀਕਾ ਦੇ ਹਾਲਾਤ ਪਹਿਲਾਂ ਵਰਗੇ ਨਹੀਂ ਹੁਣ, ਜਿੱਦਾਂ ਟਰੰਪ ਸਰਕਾਰ ਆਉਣ ਦੇ ਕਰਕੇ ਪਰੇਸ਼ਾਨੀਆਂ ਬਹੁਤ ਵੱਧ ਗਈਆਂ। ਜਿਹੜੇ ਉੱਥੇ ਮੁੰਡੇ ਰਹਿ ਚੁੱ ਰਹਿ ਰਹੇ ਆ, ਤਕਰੀਬਨ ਐਂਟਰ ਵੀ ਹੋ ਚੁੱਕੇ, ਉਹਨਾਂ ਵਾਸਤੇ ਵੀ ਬਹੁਤ ਪਰੇਸ਼ਾਨੀਆਂ ਮੁਸ਼ਕਲਾਂ ਬਣੀਆਂ ਹੋਈਆਂ। ਵੀ ਜਿੰਨੇ ਕੱਚੇ ਬੰਦੇ ਆ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਛਾਪੇਮਾਰੀ ਕੰਮਾਂ ਕਾਰਾਂ ਤੇ ਵੀ ਹੋ ਰਹੀ ਆ, ਫਿਰ ਉਹਨਾਂ ਦੇ ਕੇਸ ਫੇਲ ਹੋ ਰਹੇ ਆ। ਮਤਲਬ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹਰੇਕ ਬੰਦਾ, ਜਿੰਨੇ ਵੀ ਉੱਥੇ ਅਮਰੀਕਾ 'ਚ ਮੁੰਡੇ ਰਹਿ ਰਹੇ ਆ, ਵੀ ਹਰੇਕ ਲਈ ਪਰੇਸ਼ਾਨੀ ਬਣੀ ਹੋਈ ਆ ਹੁਣ ਇਸ ਚੀਜ਼ ਦੀ।
ਵਿਦੇਸ਼ ਜਾਣ ਦੀ ਚਾਹਤ ਹੁਣ ਮਨ 'ਚ ਹੈ?
ਹੁਣ ਸਭ ਕੁਝ ਖਤਮ ਹੋ ਗਿਆ, ਹੁਣ ਦੁਬਾਰਾ ਜਾਣ ਵਾਸਤੇ ਪੈਸਾ ਚਾਹੀਦਾ, ਹੁਣ ਪੈਸਾ ਕਿੱਥੋਂ ਲਵਾਂਗੇ?
ਤੇ ਚਾਹ ਤਾਂ ਸਭ ਖਤਮ ਹੋ ਗਈ ਆ।
Punjab 'ਚ ਰਹਿ ਕੇ ਕੰਮ ਕਰਨ ਦੀ ਕੋਸ਼ਿਸ਼ ਕਰੋਗੇ?
ਹਾਂ, ਕੋਸ਼ਿਸ਼ ਰਹੂਗੀ, ਕੋਈ ਕੰਮ ਕਾਰ ਕਰਦੇ ਆ ਸ਼ੁਰੂ ਇੱਥੇ ਹੁਣ।
ਇੱਕ ਵੱਡਾ ਸਵਾਲ ਗੁਰਪ੍ਰੀਤ ਇਹ ਹੈ ਕਿ ਜਦੋਂ ਤੁਹਾਨੂੰ ਉੱਥੋਂ ਵਾਪਸ ਭੇਜਿਆ ਗਿਆ, ਦੱਸਿਆ ਜਾ ਰਿਹਾ ਕਿ ਤੁਹਾਨੂੰ ਬੇੜੀਆਂ 'ਚ ਜਕੜਿਆ ਗਿਆ, ਮਤਲਬ ਉਹ ਉਹ ਕੀ ਕਾਰਨ ਕੀ ਰਿਹਾ? ਇੱਦਾਂ ਕੈਦੀਆਂ ਵਾਂਗੂ ਜਾਂ ਇੱਕ ਕ੍ਰਿਮੀਨਲ ਜਿਹੜਾ ਅੱਤਵਾਦੀਆਂ ਨਾਲ ਟਰੀਟ ਕੀਤਾ ਜਾਂਦਾ, ਇੱਦਾਂ ਕਿਉਂ ਹੋਇਆ?
ਇਹ ਤਾਂ ਸਾਨੂੰ ਵੀ ਨਹੀਂ ਪਤਾ ਲੱਗਾ ਜਦੋਂ ਸਾਨੂੰ ਉੱਥੋਂ ਕੈਂਪ ਚੋਂ ਕੱਢਿਆ ਤੇ ਮਤਲਬ ਬੇੜੀਆਂ ਲਾਤੀਆਂ, ਹੱਥ ਕੜੀਆਂ, ਪੈਰ ਇੱਕ ਇੱਥੇ ਲੱਕ ਨੂੰ ਵੀ ਸੰਗਲ ਲੱਗਾ ਹੋਇਆ ਤੇ ਲੱਕ ਵਾਲੇ ਸੰਗਲ ਹੱਥ ਬੰਨੇ ਹੋਏ ਸੀ। ਤੇ ਉਦੋਂ ਤਾਂ ਐਂ ਮਹਿਸੂਸ ਹੋਇਆ ਕਿ ਸਾਨੂੰ ਵੀ ਕਿਤੇ ਇੱਦਾਂ ਦੀ ਜਗ੍ਹਾ ਤੇ ਲਿਜਾ ਕੇ ਛੱਡ ਰਿਹਾ ਵੀ ਸਾਨੂੰ ਪ- ਖੁਦ ਪਤਾ ਨਹੀਂ ਲੱਗਾ ਵੀ ਇਹ ਸਾਨੂੰ ਡਿਪੋਰਟ ਕਰ ਰਿਹਾ। ਵੀ ਇੰਨਾ ਵਤਾਰਾ ਕੋਈ ਜਾਨਵਰਾਂ ਨਾਲ ਨਹੀਂ ਕਰਦਾ ਜਿਹੜਾ ਸਾਡੇ ਨਾਲ ਹੋਇਆ ਉੱਥੇ। ਤਕਰੀਬਨ ਚਾਲੀ ਘੰਟੇ ਇੱਦਾਂ ਹੀ ਹੱਥ ਪੈਰ ਬੰਨ੍ਹ ਕੇ ਲੈ ਕੇ ਆਏ ਸਾਨੂੰ ਉੱਥੇ ਜਹਾਜ਼ ਦੇ ਵਿੱਚ।
ਹੁਣ ਇੱਕ ਕਾਂਗਰਸੀ ਆਗੂ ਨੇ ਸੰਸਦ ਦੇ ਵਿੱਚ ਕੱਲ੍ਹ ਤੁਹਾਡੀ ਆਵਾਜ਼ ਬੁਲੰਦ ਕੀਤੀ। ਉਹਨਾਂ ਕਿਹਾ ਕਿ ਕੀ ਭਾਰਤ ਕੋਲ ਇੱਕ ਅਜਿਹਾ ਜਹਾਜ਼ ਨਹੀਂ ਸੀ ਜਿਹਦੇ ਵਿੱਚ ਸਾਰੀਆਂ ਸਵਾਰੀਆਂ ਵਾਪਸ ਆ ਸਕਦੇ, ਸਾਰੇ ਯਾਤਰੂ ਜਿਹੜੇ ਸੀ ਉਹ ਵਾਪਸ ਆ ਸਕਦੇ? ਕੀ ਲੱਗਦਾ ਹੈ ਕਿ ਇੱਦਾਂ ਹੋਣਾ ਚਾਹੀਦਾ ਕਿ ਫੌਜੀ ਜਹਾਜ਼ ਦੇ ਵਿੱਚ ਤੁਹਾਨੂੰ ਪਹਿਲੀ ਵਾਰ ਜਿਹੜਾ ਭਾਰਤ ਦੀ ਧਰਤੀ ਤੇ ਫੌਜੀ ਜਹਾਜ਼ ਉਤਰਿਆ?
ਸਾਨੂੰ ਮਹਿਸੂਸ ਸੀ ਵੀ ਚਲੋ ਸਾਨੂੰ ਪਤਾ ਨਹੀਂ ਲੱਗਾ, ਪਹਿਲੀ ਗੱਲ ਤਾਂ ਸਾਨੂੰ ਡਿਪੋਰਟ ਕਰ ਰਿਹਾ ਵੀ ਡਿਪੋਰਟ ਕਰਨਗੇ ਇਸ ਤਰੀਕੇ ਨਾਲ। ਹੋ ਸਕਦਾ ਵੀ ਭਾਰਤ ਸਰਕਾਰ ਦੇ ਵੀ ਇਹਨਾਂ ਨੇ ਗੱਲ ਹੋਈ ਹੋਵੇ ਵੀ ਇਹਨਾਂ ਨੇ ਕੋਈ ਨਾਂ ਲੈਣ ਤੋਂ ਜਾਂ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਸਾਰਾ ਕੁਝ ਹੋਇਆ। ਮਤਲਬ ਜੇ ਮੰਨ ਲਓ ਵੀ ਇੰਡ- ਇੰਡੀਆ ਸਰਕਾਰ ਕੋਈ ਚਾਹੁੰਦੀ ਤਾਂ ਸਾਨੂੰ ਵਧੀਆ ਤਰੀਕੇ ਨਾਲ ਵੀ ਲੈ ਕੇ ਆ ਸਕਦੀ, ਜਿੱਦਾਂ ਕੋਲੰਬੀਆ ਸਰਕਾਰ ਨੇ ਮਨਾ ਕਰ ਦਿੱਤਾ ਸੀਗਾ ਵੀ ਅਸੀਂ ਆਪਣੇ ਜਿਹੜੇ ਲੋਕ ਆਪ ਲੈ ਕੇ ਜਾਵਾਂਗੇ, ਵੀ ਜਿਹੜਾ ਇਹ ਵਰਤਾਰਾ ਨਾ ਕੀਤਾ ਜਾਵੇ ਸਾਡੇ ਵੀ ਵਸਨੀਕ ਨਾਲ ਇੱਥੇ ਦੇ ਨਾਲ।
ਹੁਣ ਮਾਪਿਆਂ ਦੇ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੋਣੀ ਆ ਕੇ, ਕੀ ਕਹਿਣਾ ਸੀ ਉਹਨਾਂ ਦਾ?
ਬਸ ਕਹਿਣਾ ਕਿ ਪਰੇਸ਼ਾਨੀ 'ਚ ਹੀ ਆ ਸਾਰੇ, ਵੀ ਮਤਲਬ ਬਹੁਤ ਦੁਖੀ ਆ, ਵੀ ਤੁਹਾਨੂੰ ਪਤਾ ਹੀ ਆ ਘਰ ਦੇ ਹਾਲਾਤ ਸਾਰਿਆਂ ਦੇ ਵੀ ਇੱਕੋ ਜਿਹੇ ਨਹੀਂ ਹੁੰਦੇ, ਵੀ ਇਹੀ ਪਰੇਸ਼ਾਨੀ ਬਣੀ ਹੋਈ ਵੀ ਇੰਨਾ ਕਰਜ਼ਾ ਹੋਇਆ ਵੀ ਕਿੱਦਾਂ ਉਹਨੂੰ ਸੈਟਲ ਕਰਾਂਗੇ ਹੁਣ।
ਸਰਕਾਰ ਤੋਂ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਤੋਂ ਅਪੀਲ ਕਰਨੀ ਚਾਹੁੰਦੇ?
ਬਸ ਸਰਕਾਰ ਨੂੰ ਇਹੀ ਅਪੀਲ ਕਰਦੇ ਆ ਵੀ ਜਿਹੜੇ Punjab ਦੇ ਵਿੱਚੋਂ ਮੁੰਡੇ ਆਏ ਆ ਮੁੜ ਕੇ, ਵੀ ਇਹਨਾਂ ਦੀ ਬਾਂਹ ਫੜੀ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ, ਕੋਈ ਕੰਮਕਾਰ ਜਾਂ ਕੋਈ ਇਹਨਾਂ ਨੂੰ ਕੋਈ ਇੱਦਾਂ ਦਾ ਬਾਂਹ ਫੜੋ ਵੀ ਜਿਹੜੇ ਆ ਕੇ ਆਪਦਾ ਕਰਜ਼ਾ ਲਾਹੁਣ ਜਾਂ ਆਪਦਾ ਕੰਮਕਾਰ ਕਰਕੇ ਆਪਣੇ ਆਪ ਨੂੰ ਸੈਟਲ ਕਰ ਲੈਣ। ਇਹ ਹੁਣ ਤਕਰੀਬਨ ਜਿੰਨੇ ਤੀਹ ਮੁੰਡੇ ਮੁੜੇ, ਹਰੇਕ ਬੰਦੇ ਦੇ ਘਰ ਦੇ ਹਾਲਾਤ ਇੱਦਾਂ ਦੇ ਹੀ ਆ। ਮੇਰੇ ਇਕੱਲੇ ਦੇ ਨਹੀਂ, ਤਕਰੀਬਨ ਹਰੇਕ ਮੁੰਡਾ ਜਿਹੜਾ ਮੁੜ ਕੇ ਆਇਆ ਸਾਰੇ ਹੀ ਦੁਖੀ ਆ। ਸਾਰਿਆਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਤਰਸਯੋਗ ਆ ਕਿ ਮਤਲਬ ਘਰ 'ਚ ਕਿਸੇ ਦੇ ਵੀ ਇੰਨਾ ਪੈਸਾ ਨਹੀਂ ਪਿਆ ਹੁੰਦਾ ਵੀ ਜਿਹੜਾ ਆਪਦਾ ਲਾ ਕੇ ਚਲੇ ਜਾਊਗਾ, ਕੋਈ ਵੇਚ ਵੱਟ ਕੇ ਜਾਂ ਕੋਈ ਜ਼ਮੀਨ ਗਹਿਣੇ ਰੱਖ ਕੇ ਜਾਂ ਕਿਸੇ ਰਿਸ਼ਤੇਦਾਰ ਭੈਣ ਭਰਾ ਕੋਲ ਫੜ ਕੇ ਹੀ ਜਾਂਦਾ ਪੈਸਾ। ਵੀ ਇਹਨਾਂ ਨੂੰ ਵੀ ਥੋੜ੍ਹਾ ਸਪੋਰਟ ਕੀਤੀ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ।